ਬੁਢਾਪਾ ਪੈਨਸ਼ਨ ਸਕੀਮ ਸਬੰਧੀ ਆਈ ਵੱਡੀ ਅਪਡੇਟ। ਅਗਸਤ ਮਹੀਨੇ ਦੀ ਪੈਨਸ਼ਨ ਕਦੋਂ ਅਤੇ ਕਿੰਨੀ ਆਵੇਗੀ, 2500 ਰੁਪਏ ਆਵੇਗੀ ਜਾਂ ਫਿਰ 1500 ਆਵੇਗੀ, ਇਸ ਬਾਰੇ ਜਾਣਕਾਰੀ ਸਾਂਝੀ ਕਰਾਂਗੇ। ਗੁਜ਼ਾਰਿਸ਼ ਹੈ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਇਸ ਸੰਬੰਧੀ ਹੋਰ ਤਾਜ਼ਾ ਅਪਡੇਟ ਜਾਣਕਾਰੀ ਤੁਹਾਨੂੰ ਸਭ ਤੋਂ ਪਹਿਲਾਂ ਮਿਲਦੀਆਂ ਰਹਿਣ। ਪੰਜਾਬ ਸਰਕਾਰ ਨੇ ਵੋਟਾਂ ਤੋਂ ਪਹਿਲਾਂ ਇਹ ਵੱਡਾ ਐਲਾਨ ਕੀਤਾ ਸੀ ਕਿ ਜਿਹੜੀ ਬੁਢਾਪਾ ਪੈਨਸ਼ਨ ਹੈ ਉਸ ਨੂੰ ਵਧਾ ਕੇ 1500 ਤੋਂ ਵਧਾ ਕੇ 2500 ਰੁਪਇਆ ਕਰ ਦਿੱਤਾ ਜਾਵੇਗਾ, ਜਿਸ ਤਹਿਤ ਬਜ਼ੁਰਗਾਂ ਨੂੰ ਸਹਾਇਤਾ ਮਿਲੇਗੀ। ਜੀ ਹਾਂ, ਹੁਣ ਜਿਹੜੀ ਬੁਢਾਪਾ ਪੈਨਸ਼ਨ ਹੈ ਕਦੋਂ ਆਵੇਗੀ, ਅਗਸਤ ਮਹੀਨੇ ਦੀ ਬੁਢਾਪਾ ਪੈਨਸ਼ਨ ਹੈ ਕਦੋਂ ਆਵੇਗੀ? ਜੀ ਹਾਂ, ਇਹ ਅਨੁਮਾਨ ਲਗਾਇਆ ਜਾ ਰਿਹਾ ਹੈ ਕਿ ਰੱਖੜੀ ਵਾਲੇ ਦਿਨ ਪੈਨਸ਼ਨ ਜਿਹੜੀ ਹੈ ਖਾਤਿਆਂ ਵਿੱਚ ਪਾਈ ਜਾ ਸਕਦੀ ਹੈ ਤੇ ਪੈਨਸ਼ਨ ਕਿੰਨੀ ਆਵੇਗੀ ਇਸ ਬਾਰੇ ਵੀ ਜਾਣਕਾਰੀ ਸਾਂਝੀ ਕਰਾਂਗੇ, ਕਿਉਂਕਿ ਆਮ ਆਦਮੀ ਪਾਰਟੀ ਨੇ ਇਹ ਗਰੰਟੀ ਦਿੱਤੀ ਸੀ ਕਿ 1-1 ਹਜ਼ਾਰ ਰੁਪਇਆ ਹਰ ਮਹੀਨੇ ਮਹਿਲਾਵਾਂ ਨੂੰ ਉਹਨਾਂ ਦੇ ਖਾਤਿਆਂ ਵਿੱਚ ਟ੍ਰਾਂਸਫਰ ਕੀਤਾ ਜਾਵੇਗਾ ਤੇ ਬੁਢਾਪਾ ਪੈਨਸ਼ਨ ਜਿਹੜੀ ਹੈ 1500 ਤੋਂ ਵਧਾ ਕੇ 2500 ਰੁਪਇਆ ਕਰ ਦਿੱਤੀ ਜਾਵੇਗੀ। ਤੇ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਨੂੰ ਬਣੇ ਹੋਏ 3 ਸਾਲ ਹੋ ਚੁੱਕੇ ਹਨ ਤੇ ਸਰਕਾਰ ਨੇ ਇਸ ਸੰਬੰਧੀ ਹਜੇ ਤੱਕ ਕੋਈ ਜਾਣਕਾਰੀ ਨਹੀਂ ਸਾਂਝੀ ਕੀਤੀ। ਤੁਹਾਨੂੰ ਦੱਸ ਦਈਏ, ਜਿਹੜੀ ਹੁਣ ਬੁਢਾਪਾ ਪੈਨਸ਼ਨ ਖਾਤਿਆਂ ਵਿੱਚ ਆਉਂਦੀ ਆ ਉਹ ਬਿਨਾਂ ਰੁਕੇ ਹੁਣ ਬਜ਼ੁਰਗਾਂ ਦੇ ਖਾਤਿਆਂ ਵਿੱਚ ਆਵੇਗੀ ਅਤੇ ਕਿਸੇ ਬੈਂਕ ਦੇ ਵਿੱਚ ਕੋਈ ਹੁਣ ਰੁਕਾਵਟ ਨਹੀਂ ਆਵੇਗੀ। ਸਰਕਾਰ ਨੇ ਸਿੱਧਾ ਐਲਾਨ ਕਰਤਾ, ਜਿਹੜੀ ਬੁਢਾਪਾ ਪੈਨਸ਼ਨ ਹੈ ਉਹ ਬਜ਼ੁਰਗਾਂ ਦੀ ਹਰ ਤਰੀਕ ਨੂੰ ਸਹੀ ਤਰੀਕ ਤੇ ਸਹੀ ਟਾਈਮ ਤੇ ਉਹਨਾਂ ਦੇ ਖਾਤਿਆਂ ਵਿੱਚ ਟ੍ਰਾਂਸਫਰ ਕੀਤੀ ਜਾਵੇਗੀ। ਤਾਂ ਹੁਣ ਤੁਹਾਨੂੰ ਦੱਸ ਦਈਏ, ਜਿਹੜੀ ਬੁਢਾਪਾ ਪੈਨਸ਼ਨ ਹੈ ਉਹ ਰੱਖੜੀ ਨੂੰ ਵੀ ਆ ਸਕਦੀ ਹੈ ਜਾਂ ਫਿਰ 15 ਤਰੀਕ ਤੋਂ ਪਹਿਲਾਂ ਪਹਿਲਾਂ, 15 ਅਗਸਤ ਤੋਂ ਪਹਿਲਾਂ ਪਹਿਲਾਂ ਤੁਹਾਡੇ ਖਾਤਿਆਂ ਦੇ ਵਿੱਚ ਜਿਹੜੀ ਹੈ ਬੁਢਾਪਾ ਪੈਨਸ਼ਨ ਆ ਜਾਵੇਗੀ। ਹੁਣ ਗੱਲ ਕਰੀਏ ਬੁਢਾਪਾ ਪੈਨਸ਼ਨ ਆਉਣੀ ਕਿੰਨੀ ਹੈ, ਖਾਤਿਆਂ ਵਿੱਚ ਕਿੰਨੀ ਆਵੇਗੀ। ਤੁਹਾਨੂੰ ਦੱਸ ਦਈਏ, ਫਿਲਹਾਲ ਜਿਹੜੀ ਬੁਢਾਪਾ ਪੈਨਸ਼ਨ ਆ ਉਹ 1500 ਹੀ ਆਵੇਗੀ, ਕਿਉਂਕਿ ਸਰਕਾਰ ਦੁਆਰਾ ਹਜੇ ਤੱਕ ਕੋਈ ਵੀ ਅਜਿਹਾ ਨੋਟੀਫਿਕੇਸ਼ਨ, ਅਜਿਹਾ ਕੋਈ ਐਲਾਨ ਨਹੀਂ ਕੀਤਾ ਗਿਆ ਕਿ ਬੁਢਾਪਾ ਪੈਨਸ਼ਨ ਵੱਧ ਗਈ ਹੈ। ਫਿਲਹਾਲ ਜਿਹੜੀ ਤੁਹਾਡੀ ਪੈਨਸ਼ਨ ਆ ਉਹ 1500 ਹੀ ਆਵੇਗੀ ਤੇ 15 ਅਗਸਤ ਤੋਂ ਪਹਿਲਾਂ ਪਹਿਲਾਂ ਆ ਸਕਦੀ ਹੈ ਤੇ ਜਾਂ ਰੱਖੜੀ ਵਾਲੇ ਦਿਨ, ਯਾਨੀ ਕਿ ਕੱਲ੍ਹ ਨੂੰ ਵੀ ਤੁਹਾਡੇ ਖਾਤਿਆਂ ਵਿੱਚ ਪੈਨਸ਼ਨ ਆ ਸਕਦੀ ਹੈ। ਬਾਕੀ ਜਿਵੇਂ ਹੀ ਆਪਾਂ ਨੂੰ ਇਸ ਸੰਬੰਧੀ ਜਾਣਕਾਰੀ ਆਉਂਦੀ ਹੈ, ਅਸੀਂ ਚੈਨਲ 'ਤੇ ਸ਼ੇਅਰ ਕਰਾਂਗੇ। ਚੈਨਲ ਨੂੰ ਕਰ ਲਿਓ ਸ਼ੇਅਰ, ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਬੁਢਾਪਾ ਪੈਨਸ਼ਨ ਸੰਬੰਧੀ ਹੋਰ ਜਾਣਕਾਰੀ ਤੁਹਾਨੂੰ ਮਿਲਦੀਆਂ ਰਹਿਣਗੀਆਂ। ਤਦ ਤੱਕ ਲਈ ਧੰਨਵਾਦ ਜੀ ਸਾਰਿਆਂ ਦਾ।